ਮੈਚ, ਫੁੱਟਬਾਲ ਦਾ ਮੈਚ ਲੇਖ। ਹਾਂਜੀ, ਤਾਂ ਸਟਾਰਟ ਕਰਦੇ ਹਾਂ ਫੁੱਟਬਾਲ ਦਾ ਮੈਚ। ਸਾਡੀ ਟੀਮ ਦਾ ਮੈਚ ਖੇਡਣ ਜਾਣਾ। ਐਤਵਾਰ ਦਾ ਦਿਨ ਸੀ। ਪਿਛਲੇ ਦੋ ਦਿਨਾਂ ਤੋਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਜਲੰਧਰ ਦੇ ਮੈਦਾਨ ਵਿੱਚ ਫੁੱਟਬਾਲ ਦੇ ਮੈਚ ਹੋ ਰਹੇ ਸਨ। ਬਹੁਤ ਸਾਰੀਆਂ ਟੀਮਾਂ ਜਿੱਤੀਆਂ ਤੇ ਹਾਰੀਆਂ। ਅੱਜ ਫਾਈਨਲ ਮੈਚ ਸਾਡੇ ਸਕੂਲ ਦੀ ਟੀਮ ਅਤੇ ਦੁਆਬਾ ਹਾਈ ਸਕੂਲ ਦੀ ਟੀਮ ਵਿਚਕਾਰ ਖੇਡਿਆ ਜਾਣਾ ਸੀ।
ਖਿਡਾਰੀਆਂ ਦਾ ਆਉਣਾ। ਸ਼ਾਮ ਦੇ ਚਾਰ ਵਜੇ ਖਿਡਾਰੀ ਖੇਡ ਕੇ ਖੇਡ ਦੇ ਮੈਦਾਨ ਵਿੱਚ ਪੁੱਜ ਗਏ। ਮੈਂ ਆਪਣੇ ਸਕੂਲ ਦੀ ਟੀਮ ਦਾ ਕੈਪਟਨ ਸਾਂ। ਇਸ ਮੈਚ ਦੇ ਰੈਫਰੀ ਪ੍ਰਸਿੱਧ ਫੁੱਟਬਾਲ ਖਿਡਾਰੀ ਸਰਦਾਰ ਦਰਸ਼ਨ ਸਿੰਘ ਸਨ। ਉਹਨਾਂ ਨੇ ਟੀਮ ਉਹਨਾਂ ਨੇ ਠੀਕ ਸਮੇਂ 'ਤੇ ਵਿਸਲ ਵਜਾਈ ਤੇ ਦੋਵੇਂ ਟੀਮਾਂ ਮੈਚ ਖੇਡਣ ਲਈ ਮੈਦਾਨ ਵਿੱਚ ਆ ਗਈਆਂ। ਦੁਆਬਾ ਹਾਈ ਸਕੂਲ ਦੀ ਟੀਮ ਦਾ ਕੈਪਟਨ ਕਰਮ ਚੰਦ ਸੀ। ਟਾਸ ਅਸੀਂ ਜਿੱਤਿਆ। ਰੈਫਰੀ ਨੇ ਦੋਹਾਂ ਟੀਮਾਂ ਨੂੰ ਖੇਡ ਦੇ ਕੁਝ ਨਿਯਮ ਦੱਸੇ। ਫਿਰ ਸਾਰੇ ਖਿਡਾਰੀ ਖੇਡ ਦੇ ਮੈਦਾਨ ਵਿੱਚ ਹਿੰਡ ਗਏ ਤੇ ਉਹਨਾਂ ਨੇ ਆਪਣੀਆਂ-ਆਪਣੀਆਂ ਪੁਜ਼ੀਸ਼ਨਾਂ ਸੰਭਾਲ ਲਈਆਂ। ਮੈਚ ਦਾ ਆਰੰਭ। ਰੈਫਰੀ ਨੇ ਵਿਸਲ ਵਜਾਈ ਤੇ ਅੱਖ ਫਰਕਣ ਦੇ ਸਮੇਂ ਵਿੱਚ ਹੀ ਖੇਡ ਆਰੰਭ ਹੋ ਗਈ। ਦੋਹਾਂ ਟੀਮਾਂ ਦੇ ਖਿਡਾਰੀ ਚੰਗੀ ਖੇਡ ਦਿਖਾ ਰਹੇ ਸਨ। ਮੈਚ ਦੇਖਣ ਵਾਲਿਆਂ ਦੀ ਗਿਣਤੀ ਪੰਜ ਹਜ਼ਾਰ ਤੋਂ ਵੀ ਜ਼ਿਆਦਾ ਸੀ। ਮੈਨੂੰ ਆਪਣੀ ਖੇਡ ਤੇ ਆਪਣੇ ਬਾਕੀ ਖਿਡਾਰੀ ਸਾਥੀਆਂ ਉੱਤੇ ਬਹੁਤ ਮਾਣ ਸੀ। ਪਹਿਲਾਂ ਤਾਂ ਦਸ ਕੁ ਮਿੰਟ ਸਾਡੀ ਟੀਮ ਦੇ ਕਾਫ਼ੀ ਜ਼ੋਰ ਲਾਉਣ ਦੇ ਬਾਵਜੂਦ ਦੁਆਬਾ ਹਾਈ ਸਕੂਲ ਦੇ ਫਾਰਵਰਡਾਂ ਨੇ ਬਾਲ ਨੂੰ ਸਾਡੇ ਗੋਲਾਂ ਵੱਲ ਹੀ ਰੱਖਿਆ। ਸਾਡਾ ਛਿੰਦਾ ਰਾਈਟ ਆਊਟ ਖੇਡਦਾ ਸੀ। ਉਸ ਕੋਲ ਬਾਲ ਆਇਆ ਤਾਂ ਉਹ ਜਲਦੀ ਹੀ ਮੈਦਾਨ ਦੀਆਂ ਹੱਦਾਂ ਦੇ ਨਾਲ-ਨਾਲ ਉਹਨਾਂ ਦੇ ਗੋਲਾਂ ਗੋਲਾਂ ਪਾਸ ਪੁੱਜ ਗਿਆ। ਉਸ ਨੇ ਮੈਨੂੰ ਬਾਲ ਅਜੇ ਦਿੱਤਾ ਹੀ ਸੀ ਕਿ ਉਹਨਾਂ ਦੇ ਫੁੱਲ ਬੈਕ ਬੈਕ ਨੇ ਮੇਰੇ ਪਾਸੋਂ ਬਾਲ ਖੋਹ ਲਿਆ ਅਤੇ ਇੰਨੀ ਜ਼ੋਰ ਨਾਲ ਕਿੱਕ ਮਾਰੀ ਕਿ ਬਾਲ ਮੁੜ ਸਾਡੇ ਗੋਲਾਂ ਵਿੱਚ ਆ ਗਿਆ। ਸਾਨੂੰ ਡਰ ਲੱਗਣ ਲੱਗਾ ਲੱਗ ਪਿਆ ਕਿ ਕਿਤੇ ਗੋਲ ਨਾ ਹੋ ਜਾਵੇ, ਪਰ ਸਾਡਾ ਗੋਚ ਗੋਲਚੀ ਬਹੁਤ ਚੌਕੰਨਾ ਸੀ। ਬਾਲ ਉਸ ਦੇ ਕੋਲ ਪੁੱਜਾ ਹੀ ਸੀ ਕਿ ਉਸ ਨੇ ਫੜ ਲਿਆ। ਅਚਾਨਕ ਹੀ ਅੱਧੇ ਸਮੇਂ ਦੀ ਵਿਸਲ ਵੱਜ ਗਈ। ਸਾਡੇ ਸਿਰ ਗੋਲ ਹੋਣਾ ਸਾਡੇ ਸਿਰ ਗੋਲ ਹੋਣਾ। ਸਾਡੇ ਪੀ ਟੀ ਆਈ ਅਧਿਆਪਕ ਨੇ ਸਾਨੂੰ ਚੰਗੀ ਖੇਡ ਖੇਡਣ ਲਈ ਕੁਝ ਚੇਤਾਵਨੀਆਂ ਦਿੱਤੀਆਂ। ਕੁਝ ਮਿੰਟਾਂ ਮਗਰੋਂ ਖੇਡ ਦੂਜੀ ਵਾਰੀ ਆਰੰਭ ਹੋ ਗਈ। ਇਸ ਵਾਰ ਖੇਡ ਇੱਕਦਮ ਹੀ ਬਹੁਤ ਤੇਜ਼ ਹੋ ਗਈ। ਉਹਨਾਂ ਦੇ ਲੈਫਟ ਆਊਟ ਨੇ ਅਜਿਹੀ ਕਿੱਕ ਮਾਰੀ ਕਿ ਬਾਲ ਉਹਨਾਂ ਦੇ ਕੈਪਟਨ ਕੋਲ ਪੁੱਜ ਗਿਆ। ਦਰਸ਼ ਦਰਸ਼ਕਾਂ ਨੇ ਤਾੜੀਆਂ ਵਜਾਈਆਂ। ਅਚਾਨਕ ਹੀ ਬਾਲ ਸਾਡੇ ਫੁੱਲ ਬੈਕ ਕੋਲੋਂ ਹੁੰਦਾ ਹੋਇਆ ਸਾਡੇ ਗੋਲਾਂ ਵਿੱਚੋਂ ਲੰਘ ਗਿਆ ਤੇ ਸਾਡੇ ਸਿਰ ਇੱਕ ਗੋਲ ਹੋ ਗਿਆ। ਹੁਣ ਉਹਨਾਂ ਦੀ ਚੜ੍ਹ ਬਹੁਤ ਜ਼ਿਆਦਾ ਮੱਚ ਗਈ। ਗੋਲ ਉਤਾਰਨਾ। ਸਮਾਂ ਕੇਵਲ ਦਸ ਮਿੰਟ ਹੀ ਰਹਿ ਗਿਆ ਸੀ। ਟੀਮ ਦਾ ਕੈਪਟਨ ਹੋਣ ਦੇ ਨਾਤੇ ਮੇਰਾ ਖੂਨ ਖੌਲ ਰਿਹਾ ਸੀ। ਮੈਂ ਬਹੁਤ ਤੇਜ਼ੀ ਨਾਲ ਬਾਲ ਕੱਢ ਕੇ ਝੱਟ ਹੀ ਗੋਲਡੀ ਨੂੰ ਦੇ ਦਿੱਤਾ। ਉਸ ਨੇ ਬਾਲ ਉਹਨਾਂ ਦੇ ਦੋ ਖਿਡਾਰੀਆਂ ਕੋਲੋਂ ਵਿੱਚੋਂ ਕੱਢ ਕੇ ਰਾਈਟ ਆਊਟ ਨੂੰ ਦੇ ਦਿੱਤਾ। ਉਸ ਨੇ ਨੁੱਕਰ 'ਤੇ ਜਾ ਕੇ ਅਜਿਹੀ ਕਿੱਕ ਮਾਰੀ ਕਿ ਗੋਲ ਉਤਾਰ ਦਿੱਤਾ। ਤਾੜੀਆਂ ਦੀ ਕੋਈ ਹੱਦ ਨਾ ਰਹੀ। ਸਾਡੀਆਂ ਆਸਾਂ ਫਿਰ ਜਾਗ ਪਈਆਂ। ਮੈਚ ਜਿੱਤਣਾ। ਇਸ ਵੇਲੇ ਖੇਡ ਬਹੁਤ ਗਰਮਜੋਸ਼ੀ ਨਾਲ ਖੇਡੀ ਜਾ ਰਹੀ ਸੀ। ਅਚਾਨਕ ਬਾਲ ਮੁੜ ਸਾਡੇ ਗੋਲਾਂ ਵਿੱਚ ਪੁੱਜ ਗਿਆ। ਜੇਕਰ ਸਾਡਾ ਗੋਲਚੀ ਚੁਸਤੀ ਤੋਂ ਕੰਮ ਨਾ ਲੈਂਦਾ ਤਾਂ ਗੋਲ ਹੋ ਜਾਂਦਾ। ਇਸ ਪਿੱਛੋਂ ਬਾਲ ਮੇਰੇ ਕੋਲ ਆ ਗਿਆ। ਮੈਂ ਸੈਂਟਰ ਵਿੱਚੋਂ ਅਜਿਹੀ ਜ਼ੋਰਦਾਰ ਕਿੱਕ ਮਾਰੀ ਕਿ ਉਹਨਾਂ ਦੇ ਗੋਲਚੀ ਨੇ ਤਾਂ ਰੋਕ ਲਈ, ਪਰ ਬਾਲ ਤਿਲਕ ਕੇ ਗੋਲਾਂ ਵਿੱਚੋਂ ਲੰਘ ਗਿਆ। ਰੈਫਰੀ ਨੇ ਵਿਸਲ ਵਜਾ ਕੇ ਗੋਲ ਦਾ ਐਲਾਨ ਕਰ ਦਿੱਤਾ। ਇੱਕ ਮਿੰਟ ਮਗਰੋਂ ਹੀ ਖੇਡ ਸਮਾਪਤ ਹੋ ਗਈ। ਅਸੀਂ ਮੈਚ ਜਿੱਤ ਗਏ ਤੇ ਇਹਨਾਂ ਮੈਚਾਂ ਵਿੱਚ ਜ਼ਿਲ੍ਹੇ ਭਰ ਵਿੱਚੋਂ ਫਸਟ ਰਹੇ। ਅਗਲੇ ਦਿਨ ਸਾਡੇ ਸਕੂਲ ਵਿੱਚ ਛੁੱਟੀ ਕਰ ਦਿੱਤੀ ਗਈ। ਹਾਂਜੀ, ਤਾਂ ਇਹ ਸੀ ਫੁੱਟਬਾਲ ਦਾ ਮੈਚ। ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ।